ਆਹ ਦੇਖ ਲੈ ਸੁੱਖਿਆ, ਆਹ ਮਸ਼ੀਨੀ ਯੁੱਗ ਨੇ ਤਾਂ ਸਾਰਿਆਂ ਦੀ ਰੋਜੀ ਰੋਟੀ ਖੋਲੀ, ਹੈਨਾ?
ਹੂੰ। ਰੋਜ਼ ਹੋਰ ਮਸ਼ੀਨੀ ਯੁੱਗ ਨੇ ਤਾਂ ਆਪੀ ਖੋਹ ਲਈ, ਹੁਣ ਕੀ ਕਰੀਏ। ਆਹ ਦੇਖ ਲਾ, ਆਹ ਕਣਕਾਂ ਖੜੀਆਂ ਨੇ ਸਾਹਮਣੇ ਹਨਾ।
ਹਾਂ, ਲੈ ਮਿੰਟ ਚ ਆ ਕੇ ਮਸ਼ੀਨ ਵੱਢ ਜੂ ਹੁਣ।
ਮਿੰਟ 'ਚ ਦੀ ਵੱਢ ਜੂ। ਪਹਿਲਾਂ ਦੇਖ ਲਾ, ਆਪਾਂ ਗੱਲਾਂ ਸੁਣਦੇ ਹਾਂ ਹਨਾ ਪੁਰਾਣੇ ਬਜ਼ੁਰਗਾਂ ਤੋਂ, ਕਹਿੰਦੇ ਮੇਲੇ ਲੱਗਦੇ ਹੁੰਦੇ ਖੇਤਾਂ ਦੇ ਵਿੱਚ, ਰੌਣਕਾਂ ਲੱਗੀਆਂ ਰਹਿੰਦੀਆਂ ਹੁੰਦੀਆਂ ਹਨਾ।
ਹੂੰ। ਲੈ ਹੁਣ ਕੋਈ ਬੰਦਾ ਨਹੀਂ ਦਿਖਦਾ ਦੂਰ ਦੂਰ ਤੱਕ।
ਹਾਂ, ਹੁਣ ਤਾਂ ਮੋ- ਹਾਂ, ਹੋਰ ਸਾਰੇ ਕਿੱਲੇ ਖਾਲੀ।
ਮਸ਼ੀਨ ਆਊਗੀ, ਅੱਧਾ ਘੰਟਾ ਵੀ ਨਹੀਂ ਲਾਣਾ, ਆਹ ਸਾਰੇ ਕਿੱਲੇ ਖਾਲੀ ਹੋ ਜਾਣੇ ਆ।
ਹੁਣ ਤਾਂ ਮੋਟਰਾਂ ਵੀ ਆਹ ਝਵੱਚੇ ਵਾਲੀਆਂ ਲਾ ਲਾ ਤੂੰ, ਇਹ ਵੀ ਆਟੋਮੈਟਿਕ ਨੇ, ਘਰੋਂ ਬੈਠੇ ਹੀ ਹਾਂ ਨਾਲ ਦੀ ਨਾਲ।
ਬਟਨ ਦੱਬੋ, ਪਾਣੀ ਦਿਆ ਜਾਊਗਾ। ਹੈ,
ਹੋਰ ਨੱਕੇ ਪੱਕੇ ਨੇਗੇ, ਚੱਕ ਕੇ ਇੱਧਰੋਂ ਉੱਧਰ ਧਰ ਜਾਂਦਾ। ਹੁਣ ਤਾਂ ਢੂਹੀ 'ਚ ਵਿੰਗ ਪਾਉਣ ਜੋਗਾ ਵੀ ਨਹੀਂ, ਇੰਨਾ ਸੌਖਾ ਕੰਮ ਹੋ ਗਿਆ ਮਸ਼ੀਨੀ ਯੁੱਗ ਦਾ।
ਸਹੀ ਗੱਲ ਆ। ਪਰ ਉਹ ਦੇਖਿਆ ਜਾਵੇ ਤਾਂ ਮਸ਼ੀਨੀ ਯੁੱਗ ਦਾ ਆਪਾਂ ਨੂੰ ਜਿੱਥੇ ਫਾਇਦਾ ਹੁੰਦਾ, ਕਈ ਚੀਜ਼ਾਂ ਤਾਂ ਨੁਕਸਾਨ ਵੀ ਆ।
ਹੈਂ। ਨੁਕਸਾਨ ਨੁਕਸਾਨ ਬਹੁਤ ਜ਼ਿਆਦੇ ਆ।
ਹੂੰ।
ਦੇਖ, ਪਹਿਲਾਂ ਤਾਂ ਨਾਲੇ ਤਾਂ ਰੁਜ਼ਗਾਰ ਮਿਲਦਾ ਸੀ ਹਨਾ, ਕਿੰਨੇ ਲੋਕ ਕੰਮ ਕਰਦੇ ਸੀਗੇ ਹਨਾ।
ਕਿੰਨੇ ਲੋਕਾਂ ਦੇ ਢਿੱਡ ਭਰਦੇ ਸੀ, ਹਨਾ?
ਮਜ਼ਦੂਰ ਵਿਚਾਰੇ ਗਰੀਬ ਗੁਰਬੇ ਜਿਹੜੇ ਵੱਢਦੇ ਸੀਗੇ, ਕਣਕ ਵੱਢਦੇ ਸੀਗੇ, ਉਹਨਾਂ ਨੂੰ ਆਪ ਨੂੰ ਦਾਣੇ ਮਿਲਦੇ ਸੀਗੇ, ਤੂੜੀ ਮਿਲਦੀ ਸੀ ਹਨਾ, ਡੰਗਰ ਪਸ਼ੂਆਂ ਵਾਸਤੇ ਨੀਰਾ।
ਹੂੰ।
ਤੇ ਹੁਣ ਤਾਂ ਉਹ ਚੀਜ਼ ਰਹੀ ਨਹੀਂ।
ਨਾਲੇ ਜਿਵੇਂ ਜਿਵੇਂ ਮਸ਼ੀਨਾਂ ਆਈ ਜਾਂਦੀਆਂ ਹਨਾ, ਬੰਦਾ ਜਿੱਲੜ ਹੁੰਦਾ ਜਾਂਦਾ, ਹੱਡ ਪੈਰ ਜਵਾਬ ਦੇ ਗਏ।
ਹੂੰ। ਜਿੱਲੜ, ਬਿਲਕੁਲ ਬਿਲਕੁਲ ਜਮਾਂ। ਮੈਂ ਕਹਿੰਦਾ ਹੁਣ ਕੈਸਟਰੋਲ ਹੀ ਵਧੀ ਜਾਂਦਾ ਲੋਕਾਂ ਦਾ।
ਸਹੀ ਗੱਲ ਹੈ। ਲੈ ਸੌਆਂ ਦੀ ਰਿਪੋਰਟ ਕਰਾ ਲਓ, ਸੱਤਰ ਤਾਂ ਬਿਮਾਰ ਹੀ ਨਿਕਲਣਗੇ।
ਹੋਰ ਸੱਤਰ ਬਿਮਾਰੀਆਂ ਨਿਕਲ ਆਉਣਗੀਆਂ, ਕਿਸੇ ਨੂੰ ਸ਼ੂਗਰ ਹੈ ਜੀ, ਕਿਸੇ ਨੂੰ ਯੂਰੀਆ ਹੈ। ਪਹਿਲਾਂ ਯੂਰੀਆ ਗਠੀਆ ਕਿਹਨੂੰ ਹੁੰਦਾ ਹੁੰਦਾ ਸੀ ਹੈਂ? ਜਦੋਂ ਲੋਕ ਹੱਥੀਂ ਕੰਮ ਕਰਦੇ ਸੀ, ਜੋੜ ਚੱਲਦੇ ਰਹਿੰਦੇ ਸੀ, ਕਿਹਨੂੰ ਬਿਮਾਰੀ ਹੁੰਦੀ ਸੀ?
ਹੂੰ। ਸਹੀ ਗੱਲ ਆ। ਨਾਲੇ ਆਈ ਹਨਾ, ਕੰਮ ਕਰਦੇ ਕਰਦੇ ਹੀ ਬਿਨਾਂ ਹੱਥ ਧੋਤੇ ਹੀ ਰੋਟੀ ਖਾਈ ਜਾਂਦੇ ਸੀ।
ਕੋਈ ਬਿਮਾਰੀ। ਹੂੰ। ਹੋਰ ਵੱਟਾਂ ਤੇ ਬੈਠੇ ਐਂ ਗੰਢਾ ਭੰਨ ਕੇ ਚਾਰ ਚੂਰ ਨਾਲ ਐਂ ਹਨਾ, ਸ਼ੱਕਰ ਨਾਲ।
ਅੱਜ ਕੱਲ ਤਾਂ ਅਸੀਂ ਸੈਨੀਟਾਈਜ਼ਰਾਂ ਨਾਲ ਵੀ ਹੱਥ ਧੋਈ ਜਾਂਦੇ ਆ, ਫਿਰ ਵੀ ਆਪਾਂ ਨੂੰ ਬਿਮਾਰੀਆਂ ਹੀ ਲੱਗੀ ਜਾਂਦੀਆਂ ਨੇ, ਹਨਾ?
ਹਾਂ, ਹੋਰ
ਫਿਰ ਵੀ ਪਤਾ ਨਹੀਂ ਕਿਹੜੇ ਪਾਸੋਂ ਬਿਮਾਰੀਆਂ ਆ ਜਾਂਦੀਆਂ ਨੇ, ਸਮਝ ਨਹੀਂ ਆਉਂਦੀ।
ਬਿਮਾਰੀਆਂ, ਮੈਂ ਕਹਿੰਦਾ ਜਿੰਨਾ ਆਲਸੀ ਬੰਦਾ ਉਨਾ ਹੀ ਬਿਮਾਰੀਆਂ ਦਾ ਘੇਰਿਆ ਹੋਇਆ।
ਹੁਣ ਜਿਹਨੂੰ ਮਰਜ਼ੀ ਦੇਖ ਲਓ, ਜਿਹਨੂੰ ਮਰਜ਼ੀ ਪੁੱਛ ਲਓ ਬਈ ਕੰਮਕਾਰ ਕਿੱਦਾਂ ਚੱਲਦਾ, ਉਹੀ ਕਹਿ ਦਿੰਦਾ ਜੀ ਕੰਮ ਕਾਰ ਦਾ ਤਾਂ ਠੰਡਾ ਹੀ ਆ।
ਹੂੰ। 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 ਕੰਮਕਾਰ ਤਾਂ ਹਾਂ।
ਆਹ ਲੈ ਦੇਖ ਲੈ, ਤਰਖਾਨਾਂ ਨੂੰ ਦੇਖ ਲੈ, ਹਨਾ?
ਹੂੰ।
ਜਿਹੜੇ ਕੰਮ ਕਰਦੇ ਨੇ ਉਹ ਕਹਿੰਦੇ ਨੇ ਵੀ ਕੰਮ ਘੱਟ ਆ।
ਹੋਰ ਤਰਖਾਣਾ ਕੋਲੇ ਵਿਚਾਰਿਆਂ ਕੋਲੇ ਆਪ ਨਹੀਂ ਕੰਮ ਰਿਹਾ ਕੋਈ, ਲੱਕੜ ਦਾ ਕੋਈ ਵੀ ਕੰਮ ਨਹੀਂ ਰਿਹਾ ਹੁਣ ਤਾਂ। ਹੈਂ।
ਸਹੀ ਗੱਲ ਆ।
ਪਹਿਲਾਂ ਖਿਡੌਣੇ ਵਗੈਰਾ ਬਣਾਈ ਜਾਂਦੇ ਇਹ ਲੱਕੜ ਦੇ।
ਅੱਜ ਕੱਲ ਜਵਾਕ ਖਰੀਦਦੇ ਨਹੀਂ ਉਹ ਖਿਡੌਣੇ।
ਹਾਂ, ਟਰੈਕਟਰ ਪਹਿਲਾਂ ਦੇਖ ਲਾ, ਮੈਂ ਆਪਦੀ ਸੁਰਤ 'ਚ ਅਸੀਂ ਬਥੇਰੇ ਟਰੈਕਟਰ ਚਲਾਏ ਨੇ ਉਹ ਲੈ ਕੇ ਲੱਕੜ ਜੀ ਦੇ ਹਨਾ।
ਹੂੰ।
ਹੁਣ ਤਾਂ ਉਹ ਹੈ ਹੀ ਨਹੀਂ ਕਿਸੇ 'ਚ।
ਅੱਜ ਕੱਲ ਤਾਂ ਜਵਾਕ ਕਹਿੰਦੇ ਆ ਟਰੈਕਟਰ ਟਰੁਕਟਰ ਆਹ ਖਿਡੌਣੇ ਨਹੀਂ ਲੈਣੇ, ਸਿੱਧਾ ਆਈਫੋਨ ਲੈ ਕੇ ਦੋ।
ਹਾਂ, ਆਈਫੋਨ ਲੈ ਕੇ ਦਿਓ ਉਹ ਵੀ ਨਵਾਂ ਪੰਦਰਾਂ ਪ੍ਰੋ ਹਨਾ, ਐ ਨਹੀਂ ਪਤਾ।
ਹੂੰ। ਕੁਛ ਜਵਾਕਾਂ ਦੀ ਨਾ ਪੜ੍ਹਾਈ ਹੈ ਜਿਹੜੀ ਉਹ ਵੀ ਆਨਲਾਈਨ ਹੋ ਗਈ, ਜਵਾਕ ਵੀ ਕਰਨ।
ਹਾਂ, ਅਸਲ 'ਚ ਇਹ ਹੋਇਆ ਲੋਕਡਾਊਨ ਤੋਂ ਬਾਅਦ ਜ਼ਿਆਦੇ ਕੰਮ ਜਾਂ ਜ਼ਿਆਦੇ ਖਰਾਬ ਹੋ ਗਿਆ ਮੋਬਾਈਲਾਂ ਵਾਲਾ ਜਿਹੜਾ।
ਸਹੀ ਗੱਲ ਆ।
ਹਾਂ।
ਹੁਣ ਬੱਚੇ ਵਿਚਾਰੇ ਸਾਰਾ ਦਿਨ ਦੇਖ ਕੇ ਫੋਨ ਤੇ ਦੇਖੀ ਜਾਂਦੇ ਨੇ, ਹਨਾ, ਆਨਲਾਈਨ ਪੜ੍ਹੀ ਜਾਂਦੇ ਨੇ ਲੈਪਟਾਪਾਂ ਤੇ, ਸਾਰਿਆਂ ਨੂੰ ਐਨਕਾਂ ਲੱਗ ਗਈਆਂ।
ਹੂੰ। ਹੂੰ। ਸਰਵਾਈਕਲ, ਬਿਲਕੁਲ। ਐਨਕਾਂ, ਸਰਵਾਈਕਲ ਦੀ ਪ੍ਰੋਬਲਮ ਹੁੰਦੀ ਆ ਜ਼ਿਆਦੇ, ਗਰਦਨ ਜਦੋਂ ਐਂ ਰੱਖਦੇ ਨੇ ਸਾਰੀ ਦਿਹਾੜੀ।
ਹੂੰ। ਪਹਿਲਾਂ ਨਹੀਂ ਜਵਾਕ ਖੇਡਦੇ, ਲੱਭ ਲੱਭ ਕੇ ਲਿਆਉਣੇ ਪੈਂਦੇ ਸੀਗੇ ਗਲੀਆਂ ਚੋਂ, ਕਿੱਥੇ ਆ ਕਿੱਥੇ ਆ, ਹਨਾ।
ਹਾਂ ਹਾਂ, ਛਿੱਤਰ ਲਾ ਲਾ ਲਿਆ।
ਅੱਜ ਕੱਲ ਤਾਂ ਕਮਰੇ ਤੋਂ ਬਾਹਰ ਨਹੀਂ ਨਿਕਲਦੇ।
ਅੱਜ ਕੱਲ੍ਹ ਨਹੀਂ ਨਿਕਲਦੇ ਬਈ, ਪਹਿਲਾਂ ਤਾਂ ਦੁਪਹਿਰਿਆਂ 'ਚ ਖੇਡੀ ਜਾਂਦੇ ਰਹਿੰਦੇ।
ਜੇ ਘਰ ਦੇ ਕਹਿੰਦੇ ਵੀ ਨੇ ਜਵਾਕ ਨੂੰ ਬਾਹਰ ਅੰਦਰ ਖੇਲਿਆ, ਕਹਿੰਦਾ ਮੰਮੀ ਮੈਂ ਨਹੀਂ ਜਾਣਾ ਹੈਗਾ।
ਗਰਮੀ। ਹੂੰ। ਮੈਂ ਨਹੀਂ, ਗਰਮੀ ਬਹੁਤ ਹੈ, ਸਹੀ ਗੱਲ।
ਗੇਮਾਂ ਖੇਡੀ ਜਾਂਦੇ ਨੇ ਫੋਨਾਂ ਤੇ, ਇਹੋ ਜਿਹੇ ਹੀ ਬਣ ਗਏ ਨੇ।
ਪੱਬਜੀ ਨੇ ਪੱਟ ਤੇ।
ਹੋਰ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਖੇਡੀ ਜਾਂਦੇ ਨੇ।
ਹੋਰ ਜ਼ਿਆਦੇ। ਹਾਂ।
ਲੈ ਪਹਿਲਾਂ ਜੇ ਕੋਈ ਉਹ ਕੀ ਕਹਿੰਦੇ ਆ ਗਲੀ 'ਚ ਹੋਕਾ ਦਿੰਦਾ ਸੀ ਵੀ ਭਾਈ ਰੱਦੀ ਵੇਚ ਦੋ, ਜਵਾਕ ਇੰਨੀਆਂ ਇੰਨੀਆਂ ਕਾਪੀਆਂ ਲੈ ਕੇ ਚਲੇ ਜਾਂਦੇ ਸੀ।
ਹੂੰ ਹੂੰ।
ਅੱਜ ਕੱਲ ਤਾਂ ਕੋਈ ਰੱਦੀ ਨਹੀਂ ਵੇਚਣ ਆਉਂਦਾ।
ਪਹਿਲਾਂ ਕਾਪੀਆਂ ਹੋਮਵਰਕ ਹੁੰਦੇ ਸੀਗੇ, ਹੈ ਨਾ, ਕਾਪੀਆਂ ਭਰੀ ਜਾਂਦੇ ਲਿਖ ਲਿਖ। ਹੁਣ ਤਾਂ ਰਹੀ ਨਹੀਂ, ਹੁਣ ਤਾਂ ਟੈਬ ਆ ਗਏ ਜੀ, ਆਹ ਲੈਪਟੋਪ ਆ ਗਏ, ਮੋਬਾਇਲ ਆ ਗਏ, ਇਹਨਾਂ 'ਤੇ ਹੀ ਚੱਲੀ।
ਹੋਰ ਆ ਸਾਰਾ ਸਾਰਾ ਕੁਝ ਆਨਲਾਈਨ ਹੋ ਗਿਆ ਬਈ।
ਔਨਲਾਈਨ ਹੋ ਗਿਆ, ਸਹੀ ਗੱਲ।
ਤੇ ਹੁਣ ਜੇ ਦਫ਼ਤਰਾਂ ਦੀ ਗੱਲ ਕਰੀਏ, ਦਫ਼ਤਰਾਂ 'ਚ ਵੀ ਕਾਗਜ਼ਾਂ 'ਚ ਕਿੰਨਾ ਕੁ ਕੰਮ ਰਹਿ ਗਿਆ, ਸਾਰਾ ਆਨਲਾਈਨ ਪਿਆ, ਜਿੱਥੇ ਮਰਜ਼ੀ ਨੰਬਰ ਨੰਬਰ ਜੇ ਭਰ ਕੇ ਕੱਢ ਲਓ।
ਹੂੰ। ਹੋਰ ਸਹੀ ਗੱਲ।
ਆਧਾਰ ਕਾਰਡ ਦੇਖ ਕੇ ਬੰਦੇ ਦਾ ਡਾਟਾ ਨਿਕਲ ਜਾਂਦਾ।
ਪਹਿਲਾਂ ਦਫ਼ਤਰਾਂ 'ਚ ਰਜਿਸਟਰ ਭਰ ਜਾਂਦੇ ਐਡੇ ਐਡੇ ਰਜਿਸਟਰ, ਫਰੋਲਣ ਨੂੰ ਅਗਲਾ ਕਹਿ ਦਿੰਦਾ ਵੀ ਭਾਈ ਤੇਰਾ ਦਸ ਦਿਨ ਪੰਦਰਾਂ ਦਿਨਾਂ ਬਾਅਦ ਸਰਟੀਫਿਕੇਟ ਮਿਲੂਗਾ, ਬਣ ਕੇ ਆਊਗਾ। ਹੈ।
ਹੁਣ ਤਾਂ ਜਦ ਹੀ ਪੁੱਛਦੇ ਆ ਤੇਰਾ ਆਧਾਰ ਕਾਰਡ ਨੰਬਰ ਤੇ ਕੀ ਆ, ਤੇਰਾ ਆ ਕੀ ਆ, ਐਡਰੈਸ ਕੀ ਆ।
ਹਾਂ, ਤੇਰਾ ਮੋਬਾਇਲ ਨੰਬਰ ਦੇ, ਓ ਟੀ ਪੀ ਆਊ, ਚੱਕ ਕੰਮ ਹੋ ਗਿਆ, ਭੱਜ।
ਹਾਂ, ਜਦੀ ਜਦੀ ਭਰ ਕੇ ਆਨਲਾਈਨ ਕੱਢ ਕੇ ਦੇ ਦਿੰਦੇ ਨੇ, ਆ ਚੱਕੋ ਜੀ ਤੁਹਾਡਾ ਡਾਟਾ ਪਿਆ।
ਸਹੀ ਗੱਲ। ਹੋਰ ਲੁਹਾਰਾਂ ਦਾ ਕੰਮ ਵਿਚਾਰਿਆਂ ਦਾ ਤਾਂ ਠੱਪ ਹੋ ਗਿਆ ਸਾਰਾ, ਹਨਾ।
ਹੂੰ।
ਲੁਹਾਰਾਂ ਕੋਲੇ ਕੋਈ ਵੀ ਕੰਮ ਨਹੀਂ ਰਿਹਾ। ਕਿੰਨਾ ਕੰਮ ਕਰਦੇ ਸੀ ਲੁਹਾਰ ਪਹਿਲਾਂ, ਹੋਕਾ ਦੇਣ ਆਉਂਦੇ ਪਿੰਡਾਂ 'ਚ।
ਹੁਣ ਕੋਈ ਵਿਚਾਰਿਆਂ ਤੋਂ ਸਮਾਨ ਨਹੀਂ ਖਰੀਦਦਾ, ਕਿਉਂਕਿ ਆਪਾਂ ਸਾਰਾ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਖਰੀਦਣ ਚਲੇ ਜਾਂਦੇ ਆ ਸਮਾਨ।
ਹੂੰ। ਖਰੀਦਣਾ ਕਿਹਨੇ। ਹੂੰ, ਮੌਲ ਬਣ ਗਏ ਵੱਡੇ ਵੱਡੇ।
ਹਾਂ, ਕਹਿੰਦਾ ਅਗਲਾ ਇੱਕ ਵਾਰੀ ਸ਼ਾਪਿੰਗ ਕਰਨਾ ਆ, ਇੱਥੋਂ ਹੀ ਸਾਰਾ ਕੁਝ ਲੈ ਲਓ।
ਹਾਂ, ਇੱਥੋਂ ਹੀ ਲੈ ਲਓ ਸਾਰਾ ਕੁਛ।
ਦਾਤਾਂ ਪਰਾਤ ਖੁਰਚਣੇ ਉਹ ਵੀ ਇੱਥੋਂ ਹੀ ਲੈ ਲਓ, ਹੈਨਾ।
ਸਹੀ ਗੱਲ ਆ, ਆਫਰਾਂ ਤੇ ਕੱਢੀ ਜਾਂਦੇ ਨੇ, ਸਿਸਟਮ ਚੱਲੀ ਜਾਂਦਾ ਸਾਰਾ।
ਲੈ ਹੁਣ ਦਸ ਦਸ ਬੰਦਿਆਂ ਦਾ ਕੰਮ ਹੈ ਜਿਹੜਾ ਇੱਕ ਬੰਦਾ ਲੈਪਟਾਪ ਤੇ ਆਨਲਾਈਨ ਆਰਾਮ ਨਾਲ ਕਰ ਲੈਂਦਾ।
ਬਿਲਕੁਲ ਬਿਲਕੁਲ।
ਬਟਨ ਦੱਬੋ, ਦਸ ਬੰਦੇ ਸਾਈਡ ਤੇ ਬੈਠੇ ਨੇ, ਹੈਨਾ।
ਹਾਂ, ਬਿਲਕੁਲ। ਪਹਿਲਾਂ ਜੇ ਤੂੰ ਲਾ ਲਾ ਵੀ ਮਿਸਤਰੀ ਨਾਲ ਜੇ ਕੋਈ ਬੰਦਾ ਕੰਮ ਕਰਨ ਜਾਂਦਾ ਸੀ, ਕਿੰਨਾ ਲੈਂਟਰ ਪਾਉਣ ਵੇਲੇ ਹਨਾ, ਪਹਿਲਾਂ ਕਾਣੀ ਵੱਢਦੇ, ਕਿੰਨਾ ਕੰਮ, ਕਿੰਨੇ ਬੰਦੇ ਕੰਮ ਕਰਦੇ ਸੀ।
ਹੂੰ।
ਹੁਣ ਤਾਂ ਉਹ 'ਚ ਮਿਕਸਚਰ ਜੇ ਚ ਡੇਗ ਦਿੰਦੇ ਨੇ ਬਿੰਦ ਚ ਦੀ ਰਲਾ ਕੇ, ਚੱਲ ਬਈ ਕੋਠੇ ਤੇ ਲੈਂਟਰ ਪੈ ਜਾਂਦਾ ਘੰਟੇ 'ਚ।
ਉਹ ਦੇਖਿਆ ਜਾਵੇ ਸਹੂਲਤ ਤਾਂ ਦੇਖ ਬਹੁਤ ਹੋ ਗਈ, ਇਸ 'ਚ ਤਾਂ ਕੋਈ ਸ਼ੱਕ ਨਹੀਂ, ਹੈਨਾ।
ਸੌਖਾ ਤਾਂ ਹੋ ਗਿਆ ਬੰਦਾ। ਹਾਂ।
ਪਰ ਕਈ ਬੰਦਿਆਂ ਦਾ ਰੁਜ਼ਗਾਰ ਹੈ ਜਿਹੜਾ ਵਿਚਾਰਿਆਂ ਦਾ, ਹਨਾ, ਜਿਹੜੇ ਹੁਣ ਵਿਚਾਰਿਆਂ ਨੂੰ ਉਹ ਕੰਮ ਨਹੀਂ ਆਉਂਦਾ, ਜਿਹੜੇ ਹੱਥ ਦਾ ਕੰਮ ਹੀ ਸਿੱਖੇ ਹੋਏ ਨੇ, ਉਹਨਾਂ ਲਈ ਥੋੜਾ ਜਿਹਾ ਔਖਾ ਹੋ ਗਿਆ।
ਹੂੰ ਹੂੰ। ਬਿਲਕੁਲ, ਹੱਥੀਂ ਕਿਰਤ ਕਰਨ ਵਾਲੇ ਬੰਦੇ ਲਈ ਔਖਾ ਹੋ ਗਿਆ ਸਿਸਟਮ ਸਾਰਾ।
ਹਾਂ, ਉਹਨਾਂ ਲਈ ਔਖਾ ਹੋ ਗਿਆ।
ਹੂੰ। ਅਨਪੜ੍ਹਾਂ ਵਾਸਤੇ ਔਖਾ ਹੋ ਗਿਆ, ਕਿਉਂ ਕੰਮ ਸਾਰਾ ਪੜ੍ਹੇ ਲਿਖੇ ਦਾ ਰਹਿ ਗਿਆ ਹੁਣ।
ਹੂੰ। ਹੁਣ ਲੈ ਜੇ ਦਰਜੀਆਂ ਦੀ ਗੱਲ ਕਰੀਏ, ਆ ਪਰਸੋਂ ਚੌਥੇ ਮੈਨੂੰ ਇੱਕ ਬੀਬੀ ਮਿਲੀ, ਹੈਨਾ।
ਹੂੰ ਹੂੰ।
ਚੰਗੇ ਭਲੇ ਦੋਨੋਂ ਘਰ ਵਾਲਾ ਘਰ ਵਾਲੀ ਕੱਪੜੇ ਸਿੰਦੇ ਸੀਗੇ, ਲੇਡੀਜ਼ ਵੀ ਜੈਂਟਸ ਵੀ।
ਹਾਂ। ਅੱਛਾ।
ਤੇ ਮੈਂ ਪੁੱਛਿਆ ਬਈ ਕੰਮਕਾਰ ਖਾਸਾ ਵਧੀਆ ਚੱਲਦਾ ਸੀ ਉਸਦਾ ਥੋੜੇ ਸਾਲ ਪਹਿਲਾਂ।
ਹੂੰ
ਮੈਂ ਕਿਹਾ ਵੀ ਕਿੱਦਾਂ ਚੱਲਦਾ ਕੰਮਕਾਰ?
ਹੂੰ।
ਕਹਿੰਦੇ ਬਾਈ ਹੁਣ ਤਾਂ ਨਾ ਰੁਜ਼ਗਾਰ ਬਸ ਖਤਮ ਹੀ ਆ।
ਕਹਿੰਦੇ ਬਈ ਰੈਡੀਮੇਡ ਕੱਪੜਾ ਇੰਨਾ ਆ ਗਿਆ, ਸਾਡੇ ਤੋਂ ਕੋਈ ਸਮਾਂਦਾ ਹੀ ਨਹੀਂ, ਮਜਬੂਰੀ 'ਚ ਸਮਾਂਦਾ ਜਿਹਦੇ ਫਿਟਿੰਗ ਫੁਟਿੰਗ ਨਾ ਆਵੇ।
ਰੈਡੀਮੇਡ ਆ ਗਏ। ਹਾਂ, ਕਢਾਈ ਕਢੂਈ ਵਾਲਾ ਪਹਿਲਾਂ ਦੇਖ ਲਓ, ਹੱਥੀਂ ਕਢਾਈ ਕਰਦੀਆਂ ਬੁੜੀਆਂ ਹਨਾ, ਕਿੰਨਾ ਕਿੰਨਾ ਚਾਦਰਾਂ ਹੋਰ।
ਹੂੰ, ਸਹੀ ਗੱਲ ਆ।
ਹੁਣ ਤਾਂ ਮਸ਼ੀਨਾਂ ਆ ਗਈਆਂ, ਕਹਿੰਦੇ ਉਹ 'ਚ ਸੋਫਟਵੇਅਰ ਵੀ ਆਪ ਹੀ ਬਣਦਾ, ਆਪ ਹੀ ਡਿਜ਼ਾਇਨ ਸਾਰਾ ਤਿਆਰ ਕਰਕੇ ਕੱਢ ਦਿੰਦੀ।
ਹੂੰ, ਸਹੀ ਗੱਲ ਹੈ, ਕੰਪਿਊਟਰਾਈਜ਼ਡ ਹੋ ਗਿਆ ਸਾਰਾ ਕੁਝ।
ਹਾਂ, ਬਾਹਲਾ ਸੌਖਾ ਕਰਤਾ ਕੰਮ ਬਹੁਤ ਜ਼ਿਆਦਾ।
ਉਹਦੇ 'ਚ ਹਾਂ, ਕਢਾਈ ਕੱਢਣੀ ਵੀ ਬਾਹਲੀ ਸੌਖੀ ਹੋ ਗਈ ਹੁਣ ਤਾਂ।
ਹੂੰ,
ਹੁਣ ਤਾਂ ਸਾਰੀਆਂ ਚੀਜ਼ਾਂ ਸੌਖੀਆਂ ਹੋ ਗਈਆਂ।
ਸਹੀ ਗੱਲ ਹੈ।
ਨਹੀਂ ਕਿੱਥੇ ਉਹਨਾਂ ਦੇ ਇੰਨੇ, ਮੈਂ ਕਹਿੰਦੀ ਆ ਕਸਟਮਰਾਂ ਦੀ ਲਾਈਨ ਲੱਗੀ ਰਹਿੰਦੀ ਸੀ।
ਬਹੁਤ ਬਹੁਤ।
ਦਸ ਦਸ ਪੰਦਰਾਂ ਪੰਦਰਾਂ ਦਿਨ ਸੂਟ ਪਹਿਲਾਂ ਦੇਣਾ ਪੈਂਦਾ ਸੀ।
ਹੁਣ ਤਾਂ ਮੈਂ ਕਹਿੰਦਾ ਦਰਜੀ ਪੁਣਾ ਹੁਣ ਬਹੁਤ ਘੱਟ ਗਿਆ,
ਹਾਂ।
ਘੱਟ ਗਿਆ। ਹੁਣ ਪਿੰਡਾਂ ਦੇ ਵਿੱਚ ਤਾਂ ਰਿਹਾ ਨਹੀਂ, ਪਿੰਡਾਂ 'ਚ ਨਵਾਂ ਬੰਦਾ ਕੋਈ ਸਿੱਖਦਾ ਨਹੀਂ ਹੁਣ ਇਹ।
ਹੂੰ।
ਜੇ ਸਿੱਖੂ ਤਾਂ ਦੂਜਾ ਮਸ਼ੀਨੀ ਸਿੱਖੂਗਾ, ਹਨਾ।
ਅਗਲਾ ਹਰ ਕੋਈ ਕਹਿੰਦਾ ਵੀ ਮੈਂ ਤਾਂ ਚੀਜ਼ ਉਹ ਸਿੱਖਾਂ ਜਿਹਦੀ ਡਿਮਾਂਡ ਹੈਗੀ ਆ।
ਹਾਂ।
ਹੁਣ ਜਿਹਦੀ ਡਿਮਾਂਡ ਨਹੀਂ, ਅਗਲਾ ਸਿੱਖ ਕੇ ਵੀ ਕੀ ਕਰੂ?
ਹੂੰ, ਬਿਲਕੁਲ ਬਿਲਕੁਲ। ਬਾਕੀ ਹੋਰ ਆ, ਮਹਿੰਗਾਈ ਵੀ ਹੁਣ ਜ਼ਿਆਦਾ ਨਾ ਬੰਦਾ ਓਡੀ ਮਸ਼ੀਨ ਖਰੀਦ ਸਕੇ ਫਿਰ ਛੇਤੀ।
ਹੈਨਾ। ਹੂੰ।
ਐਂ ਵੀ ਹੋ ਗਿਆ ਨਾ ਸਿਸਟਮ ਸਾਰਾ।
ਮਹਿੰਗਾਈ ਤਾਂ ਪੁੱਛ ਹੀ ਨਾ।
ਹੂੰ
ਮੈਂ ਕਹਿੰਨੀ ਆ ਇੱਕ ਦਿਨ ਮੈਂ ਇੱਕ ਸੇਬ ਲਿੱਤਾ ਅੱਸੀ ਰੁਪਏ ਦਾ।
ਹੂੰ। ਲੈ,
ਬਿਮਾਰ ਬੰਦੇ ਨੂੰ ਤਾਂ ਸੇਬ ਵੀ ਨਹੀਂ ਖਵਾ ਸਕਦੇ ਆਪਣੇ।
ਅੱਸੀ ਰੁਪਈਆਂ ਦਾ ਸੇਬ।
ਹਾਂ, ਇੱਕ ਸੌ ਵੀਹ ਰੁਪਏ ਦਾ ਲਿੱਤਾ ਇੱਕ ਅਨਾਰ।
ਅੱਛਾ ਜੀ, ਹੁਣ ਮਹਿੰਗਾਈ ਤਾਂ ਟੱਪਿਆ ਪਿਆ।
ਕੀ ਖਾ ਲੂਗਾ ਬੰਦਾ?
ਹੁਣ ਤਾਂ ਦੇਸੀ ਘਿਓ ਵੀ ਕਹਿੰਦੇ ਸੱਤ ਸੌ ਨੂੰ।
ਹੁਣ ਤਾਂ ਮੈਨੂੰ ਪਤਾ ਨਹੀਂ ਕੀ ਰੇਟ ਆ, ਮੈਂ ਆਪ ਖਰੀਦੇ ਨੇ।
ਅੱਛਾ, ਸੱਤ ਸੌ ਰੁਪਈਏ ਨੂੰ ਹੋਇਆ ਪਿਆ।
ਮੈਨੂੰ ਡਾਕਟਰ ਨੇ ਕਹਿਤਾ ਸੁੱਖੇ, ਕਹਿੰਦੇ ਵੀ ਤੈਨੂੰ ਅਨਾਰ ਖਾਣੇ ਪੈਣੇ ਆ ਇੱਕ ਮਹੀਨਾ।
ਅੱਛਾ,
ਹੁਣ ਤੂੰ ਦੇਖ ਲਾ ਕਿੰਨੇ ਦੇ ਮੈਂ ਅਨਾਰ ਖਾ ਲਏ ਹੋਣੇ।
ਇੱਕ ਮਹੀਨਾ ਫਿਰ ਤਾਂ ਬਹੁਤ।
ਮਰਦਾ ਬੰਦਾ ਕੀ ਨਹੀਂ ਕਰਦਾ।
ਹਾਂ, ਇਹ ਤਾਂ ਹੈ।
ਹਾਂ, ਕਹਿੰਦੇ ਬਈ ਤੂੰ ਇੱਕ ਮਹੀਨਾ ਅਨਾਰ ਖਾਣੇ ਆ, ਇੱਕ ਸੌ ਵੀਹ ਰੁਪਏ ਦਾ ਅਨਾਰ, ਕਦੇ ਸੌ ਰੁਪਏ ਦਾ ਅਨਾਰ, ਇੱਕ ਸੌ ਵੀਹ ਦਾ, ਕਦੇ ਸੌ ਦਾ।
ਹੂੰ। ਅੱਛਾ, ਫਿਰ ਤਾਂ ਕੰਮ ਉੱਤੋਂ ਦੀ ਆ ਹੁਣ।
ਹੂੰ।
ਹੈ ਨਹੀਂ, ਹੁਣ ਤਾਂ ਗਰੀਬ ਗੁਰਬੇ ਦੇ ਤਾਂ ਖਾਣ ਲਾਇਕ ਚੀਜ਼ਾਂ ਰਹੀਆਂ ਨਹੀਂ।
ਹੋਰ ਮਹਿੰਗਾਈ ਨੇ ਤਾਂ ਬਸ ਹੱਦ ਮਚਾਈ ਆ।
ਹੈ।
ਦੁੱਧ ਉਹ ਮਹਿੰਗਾ, ਖਾਣ ਪੀਣ ਦੀਆਂ ਚੀਜ਼ਾਂ ਉਹ ਮਹਿੰਗੀਆਂ, ਕੋਈ ਸਸਤਾ ਹੈ ਹੀ ਨਹੀਂ।
ਹੂੰ ਹੂੰ। ਕੁਛ ਵੀ ਨਹੀਂ ਰਿਹਾ, ਸਸਤਾ ਕੀ ਰਿਹਾ। ਹੁਣ ਤਾਂ ਹੋਰ ਹੈ, ਡੰਗਰ ਪਸ਼ੂ ਵੀ ਨਹੀਂ ਗਰੀਬ ਬੰਦਾ ਰੱਖ ਸਕਦਾ ਹੁਣ ਤਾਂ।
ਹਾਂ, ਲੈ ਡੰਗਰ ਪਸ਼ੂ ਕੀ ਲੈਣੇ ਸੌਖੇ ਨੇ?
ਹਾਂ, ਹੋਰ ਖਾਲ ਫੀਡ
ਮੱਝਾਂ ਬਥੇਰੀਆਂ ਮਹਿੰਗੀਆਂ ਮਹਿੰਗੀਆਂ ਨੇ, ਫਿਰ ਖਲ ਉਹਨਾਂ ਦਾ ਕਿੰਨਾ ਮਹਿੰਗਾ। ਫਿਰ ਅੱਛਾ ਦੇਖਭਾਲ ਵਾਸਤੇ ਵੀ ਇੱਕ ਬੰਦਾ ਚਾਹੀਦਾ ਉਹਨਾਂ ਦੇ।
ਪੱਕਾ ਚਾਹੀਦਾ ਇੱਕ ਬੰਦਾ ਤਾਂ ਪੂਰਾ।
ਚੱਲ ਫਿਰ ਹੁਣ ਮਸਲੇ ਤਾਂ ਹੋਰ ਵੀ ਖਾਸੇ ਨੇ ਹਲੇ।
ਹਾਂ। ਅੱਛਾ,
ਹੂੰ, ਚੱਲੀਏ ਫਿਰ ਆਪਾਂ।
ਚਲੋ ਫਿਰ ਚੱਲੀਏ। ਤੇ ਆਪਾਂ ਦਰਸ਼ਕਾਂ ਨੂੰ ਕਹਿ ਦਈਏ ਮਾੜਾ ਜਿਹਾ ਕੋਈ ਮੈਸੇਜ ਦੇਣਾ ਹੈ ਨਾ।
ਚੱਲ ਹਾਂ। ਹਾਂਜੀ।
ਸੋ ਮਿੱਤਰੋ, ਮਹਿੰਗਾਈ ਤੇ ਇੱਕ ਮਸ਼ੀਨੀ ਯੁੱਗ ਤੇ ਹੈ ਨਾ ਵੀਡੀਓ, ਇਹ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਸ਼ੀਨੀ ਯੁੱਗ ਵਧੀਆ ਗਾ, ਪਹਿਲਾਂ ਵਾਲਾ ਯੁੱਗ ਜ਼ਿਆਦਾ ਵਧੀਆ ਸੀਗਾ, ਹੈ ਨਾ।
ਹੂੰ। ਦੋਨਾਂ ਦੇ ਜਿਹੜੇ ਤੁਹਾਨੇ ਆਹ ਸਾਡਾ ਵੀਡੀਓ ਦੇਖਿਆ, ਇਹ ਜ਼ਰੂਰ ਆਪਣੀ ਰਾਏ ਲਿਖ ਕੇ ਭੇਜਿਓ ਕਿ ਤੁਹਾਨੂੰ ਇਹਨਾਂ 'ਚ ਕੀ ਫਰਕ ਲੱਗਦਾ, ਕੀ ਦੇ ਫਾਇਦੇ ਲੱਗਦੇ ਨੇ, ਕੀ ਦੇ ਨੁਕਸਾਨ ਲੱਗਦੇ ਨੇ।
ਹੂੰ। ਹਾਂ ਹਾਂ।
ਹੁਣ ਦੇਖ ਆਪਾਂ ਗੱਲ ਕਰੀਏ, ਪਹਿਲਾਂ ਜਦੋਂ ਆਪਾਂ ਕਿਸੇ ਨੂੰ ਚਿੱਠੀ ਪੱਤਰ ਭੇਜਦੇ ਸੀ, ਕਬੂਤਰਾਂ ਰਾਹੀਂ ਚਿੱਠੀਆਂ ਜਾਂਦੀਆਂ ਸੀ।
ਹੂੰ।
ਪੁਰਾਣੇ ਸਮੇਂ ਦੀ ਜੇ ਗੱਲ ਕਰੀਏ, ਆਪਾਂ ਹੋਰ ਪਿੱਛੇ ਚਲੇ ਜਾਈਏ।
ਹੂੰ। ਹੂੰ।
ਅੱਜ ਕੱਲ੍ਹ ਤਾਂ WhatsApp, Facebook, ਪਤਾ ਨਹੀਂ ਕੀ ਕੀ ਆਪਣੇ ਕੋਲ ਬਹੁਤ ਕੁਝ ਫੋਨ 'ਚ ਪਿਆ, ਨਾਲ ਦੀ ਨਾਲ ਮੈਸੇਜ ਕਰੋ, ਨਾਲ ਦੀ ਨਾਲ ਚਿੱਠੀ ਪਹੁੰਚ ਜਾਂਦੀ ਆ, ਜਵਾਬ ਵੀ ਛੇਤੀ ਆ ਜਾਂਦਾ।
ਹੂੰ। ਹਾਂ। ਬਿਲਕੁਲ ਬਿਲਕੁਲ। ਹੂੰ।
ਪਹਿਲਾਂ ਤਾਂ ਕਿੰਨੇ ਕਿੰਨੇ ਦਿਨਾਂ ਬਾਅਦ ਚਿੱਠੀ ਦਾ ਜਵਾਬ ਆਉਂਦਾ ਸੀ।
ਪਹਿਲਾਂ ਤਾਂ ਕਹਿੰਦੇ ਜਿੰਨਾ ਟਾਈਮ ਕਬੂਤਰ ਦੇ ਗਲ 'ਚ ਪਾਉਣ ਨੂੰ, ਚਿੱਠੀ ਲਿਖ ਕੇ ਗਲ 'ਚ ਪਾਉਣ ਨੂੰ ਲੱਗਦਾ, ਉਨੇ ਟਾਈਮ ਤਾਂ ਹੁਣ ਅੱਜ ਕੱਲ੍ਹ ਬੰਦੇ ਕੋਲੇ ਪਹੁੰਚ ਜਾਂਦੀ ਹੈ।
ਹੂੰ
ਹੈਂ।
ਉਹ ਤੋਂ ਵੀ ਪਹਿਲਾਂ ਹੀ ਆ ਜਾਂਦੀ ਆ।
ਹਾਂ, ਉਹ ਤੋਂ ਪਹਿਲਾਂ ਰਿਪਲਾਈ ਆ ਜਾਂਦਾ ਇੱਧਰ ਨੂੰ, ਹਨਾ।
ਹੋਰ ਅੱਜ ਕੱਲ੍ਹ ਤਾਂ ਅਸੀਂ ਸਾਨੂੰ ਲੱਗਦਾ ਹੀ ਨਹੀਂ ਸਾਡੇ ਵਿਦੇਸ਼ਾਂ 'ਚ ਕੋਈ ਗਿਆ ਹੋਇਆ, ਹਨਾ।
ਸਹੀ ਗੱਲ ਹੈ। ਹੂੰ।
ਜਦ ਹੀ ਜਦੋਂ ਦਿਲ ਕਰਦਾ, ਚਲੋ ਜੀ ਫੋਨ ਮਿਲਾਓ, ਨੈੱਟ ਤੇ ਆਨਲਾਈਨ ਬਹਿ ਕੇ ਆਪਾਂ ਗੱਲ ਕਰ ਲੈਂਦੇ ਆ।
ਹੂੰ। ਹਾਂ, ਵੀਡੀਓ ਕਾਲ ਲਾ ਕੇ, ਆਹ ਤੇਰੀ ਬੇਬੇ, ਆਹ ਤੇਰਾ ਬਾਪੂ।
ਅੱਜ ਕੱਲ੍ਹ ਤਾਂ India, canada, ਅਮਰੀਕਾ ਇੱਕੋ ਹੀ ਹੋ ਗਿਆ,
ਹਾਂ, ਬਿਲਕੁਲ।
ਹੈਨਾ।
ਠੀਕ ਹੈ ਮਿੱਤਰੋ, ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ, ਹਨਾ।
ਹਾਂ, ਤੁਹਾਡੇ ਕੋਲ ਵੀ ਕੋਈ ਹੈਗਾ ਟੌਪਿਕ ਤਾਂ ਜ਼ਰੂਰ ਲਿਖ ਕੇ ਭੇਜਿਓ, ਆਪਾਂ ਉਹਦੇ ਤੇ ਵੀ ਵੀਡੀਓ ਬਣਾਵਾਂਗੇ।
ਹੂੰ। ਹਾਂਜੀ।
ਕੁਝ ਜਿਹੜੇ ਸਾਨੂੰ ਲੱਗ ਰਹੇ ਆ, ਸਾਡੇ ਦਿਮਾਗ 'ਚ ਵਿਸ਼ੇ ਚੱਲ ਰਹੇ ਆ ਕਿ ਇਹਨਾਂ ਤੇ ਸੋਚਣਾ ਬਣਦਾ, ਅਸੀਂ ਉਹ ਤੁਹਾਡੀ ਨਜ਼ਰਾਂ 'ਚੋਂ ਕੱਢ ਰਹੇ ਹਾਂ, ਕਿਉਂਕਿ ਜ਼ਿਆਦਾ ਨਹੀਂ ਹਨਾ, ਲੱਖ, ਪੰਜਾਹ ਹਜ਼ਾਰ, ਦਸ ਹਜ਼ਾਰ, ਸੌ, ਕੋਈ ਬੰਦਾ ਤਾਂ ਸਾਡੀ ਵੀਡੀਓ ਦੇਖੂਗਾ, ਕੋਈ ਤਾਂ ਇਹ ਚੀਜ਼ ਸੋਚੂਗਾ ਕਿ ਇਹ ਹੋ ਕੀ ਰਿਹਾ ਤੇ ਅਸੀਂ ਇਸ ਚੀਜ਼ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ, ਮਹਿੰਗਾਈ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕੀ ਚੀਜ਼ਾਂ ਅਸੀਂ ਕਰ ਸਕਦੇ ਹਾਂ, ਹਨਾ।
ਹੂੰ। ਹੂੰ। ਹਾਂ। ਬਿਲਕੁਲ। ਹੂੰ। ਹੂੰ।
ਤੇ
ਮਸ਼ੀਨਰੀ ਦੀ ਕਿਵੇਂ ਵਰਤੋਂ ਕਰਨੀ ਆ ਆਪਾਂ ਨੇ, ਹਨਾ, ਲੋੜ ਅਨੁਸਾਰ ਵਰਤੋਂ ਕਰਨੀ ਆ, ਲੋੜ ਤੋਂ ਵੱਧ ਵਰਤੋਂ ਕਰਨੀ ਹੈ, ਉਹ ਵੀ ਹਨਾ ਚਾਨਣਾ ਪਾਇਆ ਹੋਇਆ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ
ਤੇ ਕਰ ਦਿਓ ਫਿਰ।
ਸ਼ੇਅਰ ਕਰ ਦਿਓ ਜੀ ਤੇ ਕਮੈਂਟ ਵੀ ਕਰ ਦਿਓ।
ਹਾਂ ਜੀ।
ਮੈਂ ਤੁਹਾਡੀ Babbal Kaur ਤੇ sukh ladda ਜੀ, ਐਦਾਂ ਹੀ ਗੱਲਾਂ ਬਾਤਾਂ ਲੈ ਕੇ ਮਿਲਦੇ ਰਵਾਂਗੇ ਤੁਹਾਨੂੰ, ਕੁਝ ਹਾਸੇ ਵਾਲੀਆਂ, ਕੁਝ ਵਿਚਾਰ ਕਰਨ ਵਾਲੀਆਂ, ਜਿਹੜੇ ਅੱਜ ਕੱਲ੍ਹ ਟੌਪਿਕ ਚੱਲ ਰਹੇ ਨੇ, ਹਨਾ,
ਹਾਸੇ ਵਾਲੀ। ਹੂੰ, ਬਿਲਕੁਲ ਬਿਲਕੁਲ, ਜਿਹੜੇ ਕਰਨੇ ਬਣਦੇ ਨੇ।
ਕਰਨੇ ਬਣਦੇ ਨੇ।
ਹੂੰ।
So thank you so much video watch ਕਰਨ ਲਈ, ਅੱਗੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।